Welcome to my channel. ਅੱਜ ਅਸੀਂ ਤੰਦੂਰ ਜਿਹੜਾ ਆ ਉਹਨੂੰ ਯੂਜ਼ ਕਰਨ ਤੋਂ ਪਹਿਲਾਂ ਕਿਹੜੀ ਕਿਹੜੀ ਅਸੀਂ ਚੀਜ਼ ਜਿਹੜੀ ਕਰਨੀ ਆ, ਬੜੇ ਧਿਆਨ ਨਾਲ ਦੇਖੋ। ਅਸੀਂ ਇਹਦੇ ਵਿੱਚ ਪਾਲਕ ਲਈ ਆ, ਥੋੜੀ ਜਿਹੀ ਅਸੀਂ ਪਾਲਕ ਲੈ ਲੈਣੀ ਆ, ਇੱਕ ਗੁੱਛੀ ਲੈ ਲਓ ਬੇਸ਼ੱਕ। ਪਾਲਕ ਦੇ ਵਿੱਚ ਦੋ ਕੇਲੇ ਜਿਹੜੇ ਆ ਛਿੱਲ ਕੇ ਪਾ ਲੈਣੇ ਆ ਔਰ ਗ੍ਰਾਈਂਡ ਕਰ ਲੈਣੇ ਆ। ਦੇਖੋ, ਇਸ ਤਰੀਕੇ ਦੇ ਨਾਲ ਆਪਾਂ ਕੇਲੇ ਔਰ ਪਾਲਕ ਦੋਨੋਂ ਕਰ ਲਏ, ਇੱਕ ਕੜਾਈ ਵਿੱਚ ਪਾ ਲਏ ਆ। ਇਸ ਤੋਂ ਬਾਅਦ ਅਸੀਂ ਦੋ ਪੇਸੀਆਂ ਗੁੜ ਦੀਆਂ ਤੁਹਾਨੂੰ ਦਿਖਾਈਆਂ ਸੀਗੀਆਂ, ਉਹ ਅਸੀਂ ਪਾ ਲਈਆਂ ਛੋਟੀਆਂ ਛੋਟੀਆਂ ਕਰਕੇ। ਤੇ ਆਪਾਂ ਇਹਨੂੰ ਗੁੜ ਜਿਹੜਾ ਆ ਜਿੰਨੀ ਦੇਰ ਤੱਕ ਘੁਲਦਾ ਨਹੀਂ ਹੈਗਾ ਤੇ ਜਿਹੜੀ ਪਾਲਕ ਆ ਉਹ ਰਿੱਝਣ ਨਹੀਂ ਲੱਗ ਜਾਂਦੀ, ਇਸ ਤਰੀਕੇ ਦੇ ਨਾਲ ਆਪਾਂ ਗੈਸ ਦੇ ਉੱਤੇ ਇਹਨੂੰ ਪਕਾਈ ਜਾਣਾ ਆ। ਦੇਖੋ, ਪਾਲਕ ਨੇ ਜਿਹੜਾ ਰੰਗ ਬਦਲ ਲਿਆ ਔਰ ਪਾਲਕ ਜਿਹੜੀ ਆ ਥੋੜੀ ਜਿਹੀ ਘਟ ਵੀ ਗਈ ਆ। ਇੰਨਾ ਇਹਨੂੰ ਆਪਾਂ ਪਕਾਉਣਾ ਆ। ਠੰਡਾ ਹੋਣ ਤੋਂ ਬਾਅਦ ਇਹਦਾ ਫਿਰ ਕਲਰ ਜਿਹੜਾ ਆ ਗ੍ਰੀਨ ਹੀ ਹੋ ਗਿਆ ਆ। ਹੁਣ ਆਪਾਂ ਇਹਦੇ ਵਿੱਚ ਦੋ ਤੋਂ ਤਿੰਨ ਵੱਡੇ ਚਮਚੇ ਜਿਹੜੇ ਆ ਸਰੋਂ ਦਾ ਤੇਲ ਪਾ ਲੈਣਾ ਆ, ਉਹਦੇ ਨਾਲ ਸ਼ਾਈਨ ਵਧੀਆ ਆਉਂਦੀ ਹੈ। ਹੁਣ ਦੇਖੋ, ਤੰਦੂਰ ਜਿਹੜਾ ਆ ਨਵਾਂ ਲੈ ਕੇ ਆਂਦਾ ਆ, ਉਹਨੂੰ ਅਸੀਂ ਇੱਕ ਕੱਪੜੇ ਦੀ ਹੈਲਪ ਦੇ ਨਾਲ ਜਿਹੜਾ ਆਪਾਂ ਤਿੰਨੋਂ ਚੀਜ਼ਾਂ ਦਾ ਮਿਕਸਚਰ ਬਣਾਇਆ ਸੀਗਾ ਅੱਗ ਉੱਪਰ ਰੱਖ ਕੇ, ਉਹ ਚੰਗੀ ਤਰ੍ਹਾਂ ਲੇਪ ਕਰਨਾ ਆ। ਦੇਖੋ, ਇਸ ਇਸ ਤਰੀਕੇ ਦੇ ਨਾਲ ਬਹੁਤ ਵਧੀਆ ਤਰੀਕੇ ਦੇ ਨਾਲ ਤੁਸੀਂ ਕਰਦੇ ਜਾਣਾ ਤੇ ਦੋ ਤਿੰਨ ਕੋਟ ਜਿਹੜੇ ਆ ਕਰ ਦੇਣੇ ਆ। ਬਹੁਤ ਵਧੀਆ ਮੁਲਾਇਮ ਜਿਹੜਾ ਆ ਇਹ ਤੰਦੂਰ ਬਣੂਗਾ। ਫਿਰ ਤੁਸੀਂ ਵਿੱਚ ਰੋਟੀਆਂ ਵੀ ਬਣਾ ਸਕਦੇ ਆ, ਇਹਦੇ ਰੋਟੀਆਂ ਲਾ ਕੇ ਤੁਸੀਂ ਖਾ ਸਕਦੇ ਆ। ਦੇਖੋ, ਕੁਛ ਵੀ ਤੁਸੀਂ ਤੰਦੂਰ ਦੇ ਵਿੱਚ ਬਣਾ ਕੇ ਰੋਸਟ ਕਰਕੇ ਖਾ ਸਕਦੇ, ਇੰਜੋਏ ਵੀ ਕਰ ਸਕਦੇ ਆ। ਦੇਖੋ, ਇਸ ਤਰੀਕੇ ਦੇ ਨਾਲ ਦੋ ਦੋ ਵਾਰੀ, ਤਿੰਨ ਤਿੰਨ ਵਾਰ ਜਿਹੜਾ ਕੋਟ ਜਿਹੜਾ ਅਸੀਂ ਕਰ ਲੈਣਾ ਆ, ਤਾਂ ਕਿ ਜਿਹੜਾ ਪਾਲਕ ਦਾ ਜਿਹੜਾ ਘੋਲ ਆ ਇਹਦੇ ਉੱਤੇ ਚੰਗੀ ਤਰ੍ਹਾਂ ਲੱਗ ਜਾਵੇ। ਤੇ ਇਹਨੂੰ ਵਰਤਣ ਤੋਂ ਪਹਿਲਾਂ ਜੇ ਤੁਸੀਂ ਇਸ ਤਰੀਕੇ ਦੇ ਨਾਲ ਤੁਸੀਂ ਤੰਦੂਰ ਨੂੰ ਕਰ ਲਓਗੇ ਤਾਂ ਬਹੁਤ ਵਧੀਆ ਜਿਹੜਾ ਤੰਦੂਰ ਤੁਹਾਡਾ ਟੁੱਟੇਗਾ ਨਹੀਂ, ਮੁਲਾਇਮ ਰਹੇਗਾ, ਰੋਟੀਆਂ ਵੀ ਲਾਉਣੀਆਂ ਹੋਣਗੀਆਂ ਤੇ ਇੱਕ ਬਹੁਤ ਵਧੀਆ ਸਫਾਈਦਾਰ ਜਿਹੜਾ ਤੰਦੂਰ ਤੁਹਾਡਾ ਤਿਆਰ ਹੋ ਜਾਊਗਾ ਤੇ ਖਰਾਬ ਨਹੀਂ ਹੋਊਗਾ, ਫਟੂਗਾ ਨਹੀਂ। ਜਦੋਂ ਆ ਮਿੱਟੀ ਜਿਹੀ ਦੇ ਨਾਲ ਬਣਿਆ ਅਸੀਂ ਲੈ ਕੇ ਆਉਂਦੇ ਆ, ਤੇ ਜੇ ਅਸੀਂ ਸਿੱਧਾ ਹੀ ਅੱਗ ਬਾਲ ਲੈਂਦੇ ਆ ਤੇ ਫਿਰ ਥੋੜਾ ਜਿਹਾ ਇਹ ਟੁੱਟਣ ਦਾ, ਫਟਣ ਦਾ, ਮਿੱਟੀ ਦਾ ਡਰ ਹੁੰਦਾ ਹੈ। ਇਸ ਤਰੀਕੇ ਦੇ ਨਾਲ ਜੇ ਤੁਸੀਂ ਕਰਦੇ ਆ ਤੇ ਇਹ ਤੰਦੂਰ ਜਿਹੜਾ ਤੁਹਾਡਾ ਬਹੁਤ ਦੇਰ ਤੱਕ ਇਸ ਤਰੀਕੇ ਨਾਲ ਚੱਲੇਗਾ, ਖਰਾਬ ਵੀ ਨਹੀਂ ਹੋਊਗਾ। ਤਾਂ ਤੁਸੀਂ ਜਿਸ ਤਰ੍ਹਾਂ ਮਰਜ਼ੀ ਇਹਨੂੰ ਤੁਸੀਂ ਵਰਤ ਸਕਦੇ ਆ। ਤਿੰਨ ਚਾਰ ਵਾਰ ਤੁਸੀਂ ਇਸ ਤਰ੍ਹਾਂ ਕੋਲ ਲਗਾ ਲਓ ਵਧੀਆ ਤਰੀਕੇ ਦੇ ਨਾਲ ਤੇ ਫਿਰ ਤੁਸੀਂ ਜਿਹੜਾ ਤੰਦੂਰ ਆ ਉਹਨੂੰ ਤੁਸੀਂ ਚਲਾਓ ਤੇ ਬਹੁਤ ਵਧੀਆ ਇਹ ਜਿਹੜਾ ਤੁਹਾਡਾ ਹੰਡੇਗਾ ਤੰਦੂਰ, ਕਦੀ ਖਰਾਬ ਨਹੀਂ ਹੋਏਗਾ। Thank you.